ਆਪ ਦੀ ਹਾਲਤ ਹੈ ਦਿੱਲੀ ਤੋਂ ਜੋ ਹੋ ਕੇ ਆਈ ਹੈ ਤੇ ਇੱਥੇ ਆ ਕੇ ਜਿਹੜਾ ਕੈਂਡੀਡੇਟ ਵੀ ਇਹਨਾਂ ਨੇ ਦਿੱਤਾ, ਉਹ ਬਿਲਕੁਲ ਇੱਕ ਭ੍ਰਿਸ਼ਟ ਤੇ ਵਿਕਾਊ ਆਦਮੀ, ਦਲਾਲ ਰਿਹਾ ਆਸ਼ੂ ਦਾ। ਉਹ ਸਾਰੇ ਵਪਾਰਾਂ 'ਚ ਪਹਿਲਾਂ ਪੈਸਾ ਇਕੱਠਾ ਜੋ ਠੱਗੀਆਂ ਆਸ਼ੂ ਨੇ ਮਾਰੀਆਂ ਸੀ, ਉਹਦੇ ਨਾਲ ਰਲ ਕੇ ਮਾਰਦਾ ਰਿਹਾ, ਸਾਰੀ ਦੁਨੀਆ ਨੂੰ ਪਤਾ। ਇਹੋ ਜਿਹੇ ਲੋਕ ਇਹਨਾਂ ਕਿਰਦਾਰਾਂ ਦੇ ਨਾਲ ਠੱਗੀਆਂ ਮਾਰ ਕੇ
ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਨਹੀਂ, ਇਲਜ਼ਾਮ ਕਿਉਂ ਹੋਵੇ? ਸੱਚ ਹੈਗਾ, ਸੱਚ ਨੂੰ ਇਲਜ਼ਾਮ ਹੀ ਕਿਹਾ ਜਾਂਦਾ। ਹੈਂਪਟਨ ਹੋਮ ਜਿਹੜਾ ਹੈਗਾ, ਫਾਈਲ ਖੋਲੀ ਸੀ ਚਾਰ ਕਤਲਾਂ ਦੀ, ਜਦੋਂ ਫਾਈਲ ਨੂੰ ਟਰੈਵਲ ਹੀ ਨਹੀਂ ਕਰਨ ਕੋਈ ਦੇ ਰਿਹਾ ਤਾਂ ਫਿਰ ਇਲਜ਼ਾਮਾਂ 'ਚ ਹੀ ਰਹਿ ਜਾਂਦੀ ਉਹ।
ਦੇ ਖਿਲਾਫ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਕਾਫੀ ਜਿਹੜਾ ਬਿਆਨਬਾਜ਼ੀ ਕਰਦੇ ਰਹੇ ਹੋ ਜਦੋਂ ਕਾਂਗਰਸ ਦੇ ਵਿੱਚ ਸੀਗੇ, ਹੁਣ ਉਹ ਬੀਜੇਪੀ ਦੇ ਵਿੱਚ ਨੇ, ਕੇਂਦਰੀ ਮੰਤਰੀ ਨੇ, ਸੀਨੀਅਰ ਨੇ ਤੁਹਾਡੇ ਤੋਂ। ਕਿਸ ਤਰ੍ਹਾਂ ਜਿਹੜੇ ਵਾ ਉਹ ਬਿਆਨਾਂ ਦੇ ਉੱਤੇ ਉੱਤੇ ਤੁਸੀਂ ਕਾਇਮ ਰਹਿ ਪਾਓਗੇ? ਉਹ ਬਿਆਨਾਂ ਤੇ ਕਾਇਮ ਹੋ ਜਾਂ ਉਹਨਾਂ ਨੂੰ ਬੈਕ ਕਰੋਗੇ?
ਦੇਖੋ, ਇਕੱਲੇ ਤੁਸੀਂ ਬਿੱਟੂ ਦਾ ਨਾਮ ਲਿਆ, ਹੋਰ ਵੀ ਬਥੇਰੇ ਲੋਕ ਬਹੁਤ ਵੱਡੇ ਚਿਹਰੇ ਬੈਠੇ ਆ।
ਪੰਜਾਬ ਦੇ ਚਰਚਿਤ ਅਫਸਰਾਂ ਦੇ ਵਿੱਚੋਂ ਅਗਰ ਕੋਈ ਚਿਹਰਾ ਰਿਹਾ ਵਾ ਤਾਂ ਪਿਛਲੀ ਸਰਕਾਰ ਦੇ ਵਿੱਚ ਬਲਵਿੰਦਰ ਸੇਖੋਂ, ਸਾਬਕਾ ਡੀਐਸਪੀ, ਉਹ ਚਰਚਿਤ ਚਿਹਰਿਆਂ ਦੇ ਵਿੱਚੋਂ ਸਭ ਤੋਂ ਮੋਹਰੀ ਰਹੇ ਨੇ, ਜੋ ਹੁਣ ਬੀਜੇਪੀ ਦੇ ਪਲੇਟਫਾਰਮ ਤੋਂ ਆਪਣੀ ਅਗਲੀ ਜਿਹੜੀ ਹੈ ਪਾਰੀ ਖੇਡਦੇ ਹੋਏ ਨਜ਼ਰ ਆਣਗੇ। ਕੱਲ ਚੰਡੀਗੜ੍ਹ ਦੇ ਵਿੱਚ ਬੀਜੇਪੀ ਜੁਆਇਨ ਕੀਤੀ ਹੈ। ਸਾਡੇ ਨਾਲ ਮੌਜੂਦ ਨੇ ਬਲਵਿੰਦਰ ਸੇਖੋਂ। ਸੇਖੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਦੇ ਪਲੇਟਫਾਰਮ ਤੇ ਰਾਜਨੀਤੀ ਦੀ ਨਵੀਂ ਪਾਰੀ ਸ਼ੁਰੂਆਤ ਕੀਤੀ ਹੈ?
ਦੇਖੋ ਜੀ, ਮੈਂ ਤਾਂ ਜਿਹੜਾ ਏਜੰਡਾ ਲੈ ਕੇ ਤੁਰਿਆ ਹੋਇਆ, ਕਰਪਸ਼ਨ ਦੇ ਖਿਲਾਫ ਹੈ, ਨਸ਼ਿਆਂ ਦੇ ਖਿਲਾਫ ਹੈ, ਹੋਰ ਜਿਸ ਤਰ੍ਹਾਂ ਦੀ ਵੀ ਬਦਅਮਨੀ ਪੰਜਾਬ ਦੇ ਵਿੱਚ ਫੈਲੀ ਹੋਈ ਹੈ, ਲਾਅ ਐਂਡ ਆਰਡਰ ਹੈ, ਜੋ ਕਹਿ ਲਓ, ਉਹ ਸਾਰੀ ਚੀਜ਼ਾਂ ਦੇ ਖਿਲਾਫ ਜਿਹੜੇ ਹੈਗੀ ਆ, ਪਹਿਲਾਂ ਤੋਂ ਚੱਲ ਰਹੇ ਸੰਘਰਸ਼ ਨੂੰ ਇੱਕ ਪਾਰਟੀ ਪਲੇਟਫਾਰਮ ਤੇ ਲੈ ਕੇ ਆ ਕੇ ਉਸ ਨੂੰ ਲੜਨ ਦੀ ਕੋਸ਼ਿਸ਼ ਕਰਾਂਗੇ ਸਹਿਯੋਗ ਦੇ ਨਾਲ। ਕਿਉਂ ਜਿੱਥੇ ਪਿੱਛੇ ਬੈਕਗਰਾਉਂਡ ਦੇ ਵਿੱਚ ਤੁਹਾਡੇ ਕੋਲ ਸਟਰੈਂਥ ਹੋਵੇ ਤਾਂ ਤੁਹਾਡੀ ਗੱਲ ਜਿਹੜੀ ਦੂਰ ਤੱਕ ਚਲੀ ਜਾਂਦੀ ਹੈ, ਨਹੀਂ ਤਾਂ ਅਦਰਵਾਈਜ਼ ਮੀਡੀਆ ਦੇ ਤੌਰ ਤੇ ਹੋਰ ਬਹੁਤ ਚੀਜ਼ਾਂ ਤੌਰ ਤੇ ਮੈਨੂੰ ਫੇਸ ਕਰਨਾ ਪੈ ਰਿਹਾ ਸੀ, ਬਹੁਤ ਚੀਜ਼ਾਂ ਇਗਨੋਰ ਕਰ ਰਿਹਾ ਸੀ ਸਿਸਟਮ ਮੈਨੂੰ। ਤਾਂ ਮਤਲਬ ਮੈਂ ਸੋਚਿਆ ਕਿ ਮਤਲਬ ਜਿਹੜਾ ਪਲੇਟਫਾਰਮ ਕਿਹੜਾ ਠੀਕ ਹੋ ਸਕਦਾ, ਤਾਂ ਜਦੋਂ ਕੰਪੇਅਰ ਕੀਤਾ ਤਾਂ ਇਹ ਪਾਰਟੀ ਜਿਹੜੀ ਹੈਗੀ ਹੈ, ਇਹ ਅੱਜ ਦੀ ਡੇਟ ਦੇ ਵਿੱਚ ਮੁਲਕ ਦੇ ਵਿੱਚ ਵੀ ਜਾਂ ਜਿਹੜੀ ਹੈ ਸਟੇਟ ਦੇ ਵਿੱਚ ਤਾਂ ਖੈਰ ਇਹਨਾਂ ਨੂੰ ਕਦੇ ਉਵੇਂ ਮੌਕਾ ਨਹੀਂ ਮਿਲਿਆ ਇੰਡੀਪੈਂਡੈਂਟਲੀ। ਜੇ ਮੌਕਾ ਮਿਲੇ ਤਾਂ ਉਮੀਦ ਕਰਦਾ ਕਿ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦਾ ਸ਼ਾਇਦ ਕੁਛ ਅੱਛਾ ਹੋਊਗਾ। ਤੇ ਇਸ ਆਸ ਨੂੰ, ਇਸ ਸੋਚ ਨੂੰ ਲੈ ਕੇ ਪੱਲਾ ਫੜਿਆ ਤੇ ਉਮੀਦ ਕਰਦੇ ਹਾਂ ਇਵੇਂ ਹੀ ਪੰਜਾਬ ਦੇ ਭਲੇ ਦੀ ਗੱਲ ਹੋਊਗੀ। ਔਰ ਇਹ ਵੀ ਧੰਨਵਾਦੀ ਹਾਂ ਕਿ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਮੇਰੇ ਵਰਗੇ ਬੰਦੇ ਨੂੰ ਅਲਾਓ ਵੀ ਨਹੀਂ ਕਰਦਾ ਸੱਚ ਬੋਲਣ ਵਾਲੇ ਨੂੰ, ਬੇਬਾਕ ਗੱਲ ਕਰਨ ਵਾਲੇ ਨੂੰ। ਤੇ ਜੇ ਮੇਰੇ ਤੇ ਭਰੋਸਾ ਕੀਤਾ ਗਿਆ ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਆਉਣ ਵਾਲੇ ਸਮੇਂ ਵਿੱਚ ਠੀਕ ਡਿਲੀਵਰ ਕਰ ਸਕਾਂ ਉਹ ਚੀਜ਼ ਜਿਹੜੀ ਪਾਰਟੀ ਦੇ ਵੀ ਭਲੇ 'ਚ ਹੋਵੇ ਤੇ ਪੰਜਾਬ ਦੇ ਲੋਕਾਂ ਦੇ ਭਲੇ 'ਚ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦੇ ਰਹਿਣਗੇ, ਕਿਉਂਕਿ ਲੁਧਿਆਣਾ ਵੈਸਟ ਨਾਲ ਸੰਬੰਧਿਤ ਹੋ ਤੇ ਲੁਧਿਆਣਾ ਵੈਸਟ ਦੀ ਸੀਟ ਇਸ ਸਮੇਂ ਪੰਜਾਬ ਦੀ ਨਿਗਾਹ ਜਿਹੜੀ ਹੈ ਇਸ ਸੀਟ ਦੇ ਉੱਤੇ ਬਣੀ ਹੋਈ ਹੈ?
ਹਾਂ, ਬਿਲਕੁਲ ਠੀਕ ਹੈ। ਇਹ ਇਹ ਬਾਈ ਇਲੈਕਸ਼ਨ ਬੜੀ ਇੰਪੋਰਟੈਂਟ ਹੈਗੀ ਹੈ। ਇਹਦੇ ਵਿੱਚ ਮਤਲਬ ਜਿਹੜਾ ਵੀ ਪਾਰਟੀ ਦਾ ਕੋਈ ਮਤਲਬ ਵਿਨਿੰਗ ਪੋਜੀਸ਼ਨ 'ਚ ਜਾਊਗੀ, ਉਹਦਾ ਇੱਕ ਬੂਟਾ ਲੱਗਣ ਦੀ ਗੱਲ ਹੈ ਅਗਲੀ ਸਰਕਾਰ ਦਾ। ਤਾਂ ਜੋ ਆਪ ਦੀ ਹਾਲਤ ਹੈ ਦਿੱਲੀ ਤੋਂ ਜੋ ਹੋ ਕੇ ਆਈ ਹੈ ਤੇ ਇੱਥੇ ਆ ਕੇ ਜਿਹੜਾ ਕੈਂਡੀਡੇਟ ਵੀ ਇਹਨਾਂ ਨੇ ਦਿੱਤਾ, ਉਹ ਬਿਲਕੁਲ ਇੱਕ ਭ੍ਰਿਸ਼ਟ ਤੇ ਵਿਕਾਊ ਆਦਮੀ, ਦਲਾਲ ਰਿਹਾ ਆਸ਼ੂ ਦਾ। ਉਹ ਸਾਰੇ ਵਪਾਰਾਂ 'ਚ ਪਹਿਲਾਂ ਪੈਸਾ ਇਕੱਠਾ ਜੋ ਠੱਗੀਆਂ ਆਸ਼ੂ ਨੇ ਮਾਰੀਆਂ ਸੀ, ਉਹਦੇ ਨਾਲ ਰਲ ਕੇ ਮਾਰਦਾ ਰਿਹਾ, ਸਾਰੀ ਦੁਨੀਆ ਨੂੰ ਪਤਾ। ਇਹ ਗੱਲ ਕਿਸੇ ਨੇ ਮੂੰਹ ਤੇ ਕਹਿਣੀ ਨਹੀਂ, ਮੈਂ ਸਪਸ਼ਟ ਤੌਰ ਤੇ ਕਹਿਣ ਵਾਲਾ ਆਦਮੀ ਹੈ। ਤਾਂ ਇਹ ਇਹੋ ਜਿਹੇ ਲੋਕ ਇਹਨਾਂ ਕਿਰਦਾਰਾਂ ਦੇ ਨਾਲ ਠੱਗੀਆਂ ਮਾਰ ਕੇ
ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਨਹੀਂ, ਇਲਜ਼ਾਮ ਕਿਉਂ ਹੋਵੇ? ਸੱਚ ਹੈਗਾ, ਸੱਚ ਨੂੰ ਇਲਜ਼ਾਮ ਹੀ ਕਿਹਾ ਜਾਂਦਾ। ਹੈਂਪਟਨ ਹੋਮ ਜਿਹੜਾ ਹੈਗਾ ਇਹਦਾ ਇਹਦਾ ਬਣਾਇਆ ਹੋਇਆ, ਜਿਹਦੇ ਵਿੱਚ ਐਸ ਸਰਕਾਰ ਤੋਂ ਇਹਨੇ ਉਹ ਕਰਵਾ ਲਿਆ, ਇਹਦਾ ਜਿਹੜੀ ਚੇਂਜ ਆਫ ਜਿਹੜੀ ਹੈਗੀ ਸੀ ਉਹ ਹੈ ਇੰਡਸਟਰੀ ਏਰੀਆ। ਇਹ ਇਲਜ਼ਾਮ ਨੇ, ਸੱਚ ਨੇ। ਇਲਜ਼ਾਮ ਤਾਂ ਹੋ ਜਾਂਦੇ ਜਦੋਂ ਕਿਸੇ ਤੇ ਕੋਈ ਪੈਰਵਾਈ ਅੱਗੇ ਹੋਣੀ ਨਹੀਂ। ਮੈਂ ਤਾਂ ਆਸ਼ੂ ਦੀ ਫਾਈਲ ਖੋਲੀ ਸੀ ਚਾਰ ਕਤਲਾਂ ਦੀ, ਜਦੋਂ ਫਾਈਲ ਨੂੰ ਟਰੈਵਲ ਹੀ ਨਹੀਂ ਕਰਨ ਕੋਈ ਦੇ ਰਿਹਾ ਤਾਂ ਫਿਰ ਇਲਜ਼ਾਮਾਂ 'ਚ ਹੀ ਰਹਿ ਜਾਂਦੀ ਉਹ। ਜਦੋਂ ਤੁਰਨਗੀਆਂ ਗੱਲਾਂ ਸਾਹਮਣੇ ਆਊਗਾ ਵਕਤ, ਐਵੇਂ ਨਹੀਂ ਰਹਿਣਾ ਹਮੇਸ਼ਾ, ਇਹਨਾਂ ਲੋਕਾਂ ਨੂੰ ਇੱਥੇ ਹਿਸਾਬ ਦੇਣੇ ਪੈਣਗੇ ਸਾਰੇ। ਤੋ ਇਸ ਕਰਕੇ ਕੋਈ ਇਲਜ਼ਾਮ ਨਹੀਂ, ਸੱਚ ਨੇ, ਇਸੇ ਕਿਰਦਾਰ ਦੇ ਲੋਕ ਨੇ ਤੇ ਆਉਣ ਵਾਲੇ ਸਮੇਂ ਵਿੱਚ ਫਿਰ ਦੁਬਾਰਾ ਉਹ ਇਹੋ ਜਿਹੇ ਲੋਕ ਵਿਧਾਨ ਸਭਾ 'ਚ ਜਾਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੂੰ ਰੋਕਣਾ ਵੀ ਬਹੁਤ ਜ਼ਰੂਰੀ ਹੈ ਤੇ ਆਪਣੀ ਗੱਲ ਜਿਹੜੀ ਹੈਗੀ ਉਹ ਵੀ ਲੋਕਾਂ ਤੱਕ ਲੈ ਕੇ ਜਾਣੀ। ਤੋ ਇਹ ਇਲੈਕਸ਼ਨ ਬੜਾ ਇੰਪੋਰਟੈਂਟ ਹੈਗਾ। ਤੋ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਪਿੱਛੇ ਰੁਝਾਨ ਬੀਜੇਪੀ ਦੇ ਦਾ ਵੋਟ ਬੈਂਕ ਦਾ ਇੱਥੇ ਵਧਿਆ, ਜਾਂ ਜਿਵੇਂ ਮਤਲਬ ਪਿੱਛੇ ਐਮਪੀ ਦੇ ਇਲੈਕਸ਼ਨ ਵਿੱਚ ਵੋਟ ਪਈ ਹੈ, ਤੇ ਉਹ ਉਹ ਜੇ ਸੀਟ ਬਰਕਰਾਰ ਉਹ ਹੀ ਲੀਡ ਜੇ ਰਹਿ ਜਾਂਦੀ ਹੈ, ਸੀਟ ਬੜੇ ਆਰਾਮ ਨਾਲ ਇਹ ਬੀਜੇਪੀ ਕੱਢਦੀ ਹੈ। ਤੇ ਬਾਕੀ ਜਿਹੜਾ ਵੀ ਕੋਈ ਕੈਂਡੀਡੇਟ ਸਿਲੈਕਟ ਕਰਨਗੇ, ਬਹੁਤ ਕਾਬਲ ਲੋਕ ਹੈ ਬੀਜੇਪੀ 'ਚ ਬੈਠੇ ਹੈ, ਤੇ ਜਿਸ ਤਰ੍ਹਾਂ ਦਾ ਵੀ ਆਉਣ ਵਾਲਾ ਮਾਹੌਲ ਹੋਊਗਾ ਤੇ ਕੋਸ਼ਿਸ਼ ਕਰਾਂਗੇ ਕਿ ਸੀਟ ਸੌ ਪਰਸੈਂਟ ਜਿਹੜੀ ਜਿੱਤ ਕੇ ਬੀਜੇਪੀ ਦੀ ਝੋਲੀ ਜਾਵੇ।
ਤਾਂ ਬੀਜੇਪੀ ਦੇ ਜਿੱਤ ਦਾ ਦਾਅਵਾ ਕਰ ਰਹੇ ਹੋ, ਬੀਜੇਪੀ ਡਿਸਪਲਿਨ ਪਾਰਟੀ ਮੰਨੀ ਜਾਂਦੀ ਹੈ, ਪਰ ਡਿਸਪਲਿਨ ਨੂੰ ਲੈ ਕੇ ਤੁਹਾਨੂੰ ਲੈ ਤੁਹਾਡੇ ਤੇ ਕਾਫੀ ਇਲਜ਼ਾਮ ਜਦੋਂ ਸਰਵਿਸ ਦੇ ਵਿੱਚ ਲੱਗਦੇ ਰਹੇ ਨੇ, ਕਿਸ ਤਰ੍ਹਾਂ ਇਹ ਡਿਸਪਲਿਨ ਜਿਹੜਾ ਵਾ ਤੁਸੀਂ ਬੀਜੇਪੀ ਦੇ ਪਲੇਟਫਾਰਮ ਤੇ ਕਾਇਮ ਰੱਖ ਪਾਓਗੇ ਜਿਹੜੇ ਪੁਰਾਣੇ ਇਲਜ਼ਾਮ ਲੱਗਦੇ ਰਹੇ?
ਦੇਖੋ, ਪੁਰਾਣੇ ਇਲਜ਼ਾਮ ਇਲਜ਼ਾਮ ਹੈ, ਪਹਿਲੀ ਗੱਲ ਤਾਂ ਤੁਸੀਂ ਆਪ ਹੀ ਲਫ਼ਜ਼ ਕਰੇ, ਇਲਜ਼ਾਮ ਤਾਂ ਇਲਜ਼ਾਮ ਹੁੰਦਾ। ਸੱਚ ਬੋਲਣ ਦਾ ਇਲਜ਼ਾਮ ਸੀਗਾ, ਜਦੋਂ ਸੱਚ ਬੋਲਿਆ ਉਦੋਂ ਤੱਕ ਦਿੱਕਤ ਹੈ, ਜਦੋਂ ਸੱਚ ਨਹੀਂ ਬੋਲਦੇ ਸੀ, ਸਿਸਟਮ ਦੇ ਨਾਲ ਰਲੇ ਹੋਏ ਸੀਗੇ, ਤੀਹ ਇਕੱਤੀ ਸਾਲ ਦੀ ਨੌਕਰੀ ਕਰ ਲਈ, ਉਦੋਂ ਤੱਕ ਕੋਈ ਦਿੱਕਤ ਨਹੀਂ ਸੀ। ਜਦੋਂ ਸੱਚ ਬੋਲਿਆ ਉਦੋਂ ਇਲਜ਼ਾਮਾਂ 'ਚ ਤਬਦੀਲ ਹੋ ਗਿਆ, ਉਹਨਾਂ 'ਚ ਜੇਲ੍ਹਾਂ ਵੀ ਕੱਟ ਕੇ ਆਉਣੀਆਂ ਪਈਆਂ। ਤਾਂ ਇਹੋ ਜਿਹੇ ਇਲਜ਼ਾਮਾਂ ਦੀ ਮੈਂ ਕੋਈ ਪਰਵਾਹ ਨਹੀਂ ਕਰਦਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਜਦੋਂ ਆਪਾਂ ਲੋਕਾਂ ਦੇ ਭਲੇ ਦੀ ਗੱਲ ਕਰਨ ਵਾਸਤੇ ਤੁਰੇ ਹੋਈਏ ਤਾਂ ਫਿਰ ਇਹ ਜੇਲ੍ਹਾਂ ਵੀ ਹੈ, ਫਿਰ ਇਹ ਤਕਲੀਫਾਂ ਵੀ ਹੈ, ਫਿਰ ਨੌਕਰੀਆਂ ਦੀ ਡਿਸਮਿਸਲ ਵੀ, ਸਭ ਕੁਝ ਵਿੱਚ ਆਉਂਦਾ, ਉਹ ਮੈਂ ਭੁਗਤ ਚੁੱਕਿਆ ਸਾਰਾ।
ਤੁਸੀਂ ਬੇਬਾਕੀ ਨਾਲ ਆਪਣੀ ਰਾਏ ਰੱਖਦੇ ਹੋ, ਪਰ ਪਾਰਟੀਆਂ ਦਾ ਇੱਕ ਡਿਸਪਲਿਨ ਹੁੰਦਾ ਵਾ, ਉਸ ਡਿਸਪਲਿਨ ਦੇ ਵਿੱਚ ਰਹਿ ਕੇ ਆਪਣੀ ਬੇਬਾਕੀ ਵਾਲੀ ਜਿਹੜੀ ਹੈਗੀ ਆ ਉਸ ਨੂੰ ਕਾਇਮ ਰੱਖ ਪਾਓਗੇ?
ਕਿਉਂ ਨਹੀਂ, ਸੱਚ ਹੈ, ਬੇਬਾਕੀ ਕੋਈ ਮੈਂ ਕਿਸੇ ਨੂੰ ਕੋਈ ਉਸ ਤਰ੍ਹਾਂ ਦੀ ਲੈਂਗੁਏਜ ਥੋੜ੍ਹਾ ਯੂਜ਼ ਕਰ ਰਿਹਾ, ਮੈਂ ਹੁਣ ਵੀ ਤੁਹਾਡੇ ਨਾਲ ਗੱਲ ਕਰ ਰਿਹਾ, ਬੇਬਾਕੀ ਨਾਲ ਕਰ ਰਿਹਾ, ਚੋਰ ਨੂੰ ਚੋਰ ਕਹਿ ਰਿਹਾ, ਦਲਾਲ ਨੂੰ ਦਲਾਲ ਕਹਿ ਰਿਹਾ, ਠੀਕ ਹੈ। ਤੇ ਇਸ ਕਰਕੇ ਇਹੀ ਇਹੀ ਬੇਬਾਕੀ ਹੈ, ਕਿਉਂ ਨਹੀਂ ਇਹ ਮਤਲਬ ਪਲੇਟਫਾਰਮ ਤੇ ਇਸ ਤੇ ਹੋਊਗੀ, ਬਿਲਕੁਲ ਠੀਕ ਰਹੂਗੀ। ਸਗੋਂ ਸੱਚ ਕਿਹਾ ਜਾਣ ਵਾਲਾ ਜਿਹੜਾ ਕੋਈ ਚਿਹਰਾ ਹੈਗਾ, ਉਹਨਾਂ ਦੀ ਲੋੜ ਹੈ ਪੰਜਾਬ ਨੂੰ। ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਬੇਬਾਕ ਹੋਰ ਲੋਕ ਜਿਹੜੇ ਹੈਗੇ ਆ ਉਹ ਵੀ ਹਿੰਮਤ ਕਰਨ ਆਉਣ ਇਸ ਪਲੇਟਫਾਰਮ ਤੇ, ਤਾਂ ਕਿ ਆਪਾਂ ਤਕੜੇ ਹੋ ਕੇ ਆਉਣ ਵਾਲੇ ਪੰਜਾਬ ਦੇ ਜਿਹੜੇ ਭਲੇ ਦੇ ਵਾਸਤੇ ਕੋਈ ਕਦਮ ਚੱਕਣੇ ਆ ਤਾਂ ਉਹ ਲੋਕ ਹੀ ਕਰ ਸਕਣਗੇ ਜਿਹੜੇ ਸੱਚ ਬੋਲਣ ਦੀ ਹਿੰਮਤ ਰੱਖਦੇ ਆ। ਤਾਂ ਸੱਚ ਬੋਲਣਾ ਬਹੁਤ।
ਤਾਂ ਸੱਚ ਬੋਲਣ ਦੀ ਹਿੰਮਤ ਰੱਖਦੇ ਆ ਉਹੀ ਜਿਹੜਾ ਅੱਗੇ ਆ ਪਾਉਂਗੇ। ਪਰ ਤੁਸੀਂ ਪਿਛਲੇ ਸਮੇਂ ਦੇ ਵਿੱਚ ਸਾਬਕਾ ਕੈਬਨਿਟ ਸਾਬਕਾ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦੇ ਖਿਲਾਫ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਕਾਫੀ ਜਿਹੜਾ ਬਿਆਨਬਾਜ਼ੀ ਕਰਦੇ ਰਹੇ ਹੋ ਜਦੋਂ ਕਾਂਗਰਸ ਦੇ ਵਿੱਚ ਸੀਗੇ। ਹੁਣ ਉਹ ਬੀਜੇਪੀ ਦੇ ਵਿੱਚ ਨੇ, ਕੇਂਦਰੀ ਮੰਤਰੀ ਨੇ, ਸੀਨੀਅਰ ਨੇ ਤੁਹਾਡੇ ਤੋਂ, ਕਿਸ ਤਰ੍ਹਾਂ ਜਿਹੜੇ ਵਾ ਉਹ ਬਿਆਨਾਂ ਦੇ ਉੱਤੇ ਉੱਤੇ ਤੁਸੀਂ ਕਾਇਮ ਰਹਿ ਪਾਓਗੇ? ਉਹ ਬਿਆਨਾਂ ਦੇ ਕਾਇਮ ਹੋ ਜਾਂ ਉਹਨਾਂ ਨੂੰ ਬੈਕ ਕਰੋਗੇ?
ਦੇਖੋ, ਇਕੱਲੇ ਤੁਸੀਂ ਬਿੱਟੂ ਦਾ ਨਾਮ ਲਿਆ, ਹੋਰ ਵੀ ਬਥੇਰੇ ਲੋਕ ਬਹੁਤ ਵੱਡੇ ਚਿਹਰੇ ਬੈਠੇ ਆ। ਤਾਂ ਇਸ ਕਰਕੇ ਉਹ ਪਾਰਟੀ ਦੀ ਗੱਲ ਕਰਨੀ ਉਹ ਅਲੱਗ ਗੱਲ ਆ, ਪਾਰਟੀ ਹਾਈ ਕਮਾਂਡ ਨੇ ਕਿਸੇ ਰੀਜ਼ਨ ਕਰਕੇ ਉਹਨਾਂ 'ਚ ਕੁਝ ਦੇਖਿਆ ਤਾਂ ਉਹਨਾਂ ਨੂੰ ਲਿਆ ਹੋਇਆ। ਤਾਂ ਅੱਜ ਉਹ ਵਿਸ਼ਾ ਨਹੀਂ ਹੈਗਾ ਕਿ ਉਸ ਵਿਸ਼ੇ ਤੇ ਗੱਲ ਕਰੀਏ, ਨਾ ਕੋਈ ਬਿੱਟੂ ਹੋਰਾਂ ਨਾਲ ਮੇਰੀ ਕੋਈ ਪਰਸਨਲ ਕੋਈ ਹੈਗੀ ਹੈ। ਜੇ ਕਿਤੇ ਪਲੇਟਫਾਰਮ ਤੇ ਗੱਲਾਂ ਹੋਈਆਂ, ਕਾਂਗਰਸ ਤੇ ਹੋਈਆਂ, ਜੋ ਕਾਂਗਰਸ 'ਚ ਨਹੀਂ ਹੈਗੇ, ਅੱਗੇ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਗੱਲਬਾਤ ਹੋਊਗੀ ਤਾਂ ਸੱਚ ਬੋਲਣ ਤੋਂ ਮੈਂ ਤਾਂ ਫਿਰ ਵੀ ਨਹੀਂ ਰੋਕੂੰਗਾ। ਜਿਹੜੀ ਗੱਲ ਚੰਗੀ ਹੋਊਗੀ ਚੰਗੀ ਕਹਾਂਗੇ। ਅੱਜ ਜੇ ਉਹ ਉੱਥੇ ਦਿੱਲੀ ਦੇ ਵਿੱਚ ਬੈਠ ਕੇ ਕੋਈ ਪੰਜਾਬ ਦੇ ਭਲੇ ਦੀ ਗੱਲ ਕਰਨਗੇ ਜਾਂ ਕਰ ਰਹੇ ਹੋਣਗੇ ਤਾਂ ਉਹਨੂੰ ਐਪਰੀਸ਼ੀਏਟ ਵੀ ਕਰਾਂਗੇ, ਕੋਈ ਪਰਸਨਲ ਪ੍ਰੋਬਲਮ ਥੋੜ੍ਹਾ ਹੈ ਕਿਸੇ ਨਾਲ। ਤਾਂ ਇਸ ਕਰਕੇ ਅੱਜ ਜਿਹੜੇ ਹਾਲਾਤ ਆ ਉਹਨਾਂ ਦੇ ਮੁਤਾਬਕ ਹਾਂ ਅਗਲਾ ਜਿਹੜਾ ਸਮਾਂ ਉਹ ਉਦੋਂ ਵਿਚਾਰਿਆ ਜਾਊਗਾ। ਚੰਗੀ ਨੂੰ ਚੰਗਾ ਤੇ ਮਾੜੀ ਨੂੰ ਮਾੜੀ ਕਹਿਣ ਦੀ ਕੋਸ਼ਿਸ਼ ਮੈਂ ਹਮੇਸ਼ਾ ਕਰਦਾ ਰਿਹਾ, ਅੱਗੇ ਵੀ ਕਰਦਾ ਰਹੂੰਗਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਰਾਜਨੀਤੀ, ਲੁਧਿਆਣਾ ਦੀ ਸੀਟ ਵੈਸਟ ਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਦੇ ਪਲੇਟ?
ਮੈਂ ਹੁਣੇ ਆਪਾਂ ਤੁਹਾਨੂੰ ਦੱਸ ਕੇ ਹਟਿਆ ਕਿ ਬੀਜੇਪੀ ਜਿਹੜੀ ਇਹ ਸੀਟ ਬੜੇ ਵਧੀਆ ਤਰੀਕੇ ਨਾਲ ਅੱਛੇ ਮਾਰਜਨ ਦੇ ਨਾਲ ਜਿੱਤ ਸਕਦੀ ਹੈ, ਬਜਾਏ ਕਿ ਕੋਈ ਕੋਈ ਹੋਰ ਜਿਸ ਤਰ੍ਹਾਂ ਦਾ ਵੀ ਅਗਲਾ ਡਿਸੀਜਨ ਉਹਨਾਂ ਦਾ ਹੋਣਾ ਜਾਂ ਦੂਜੀਆਂ ਪਾਰਟੀਆਂ ਦੇ ਫੇਸ ਤਾਂ ਆਪਾਂ ਨੂੰ ਦਿਖਾਈ ਦੇ ਰਹੇ ਕਿ ਇਹਨਾਂ ਨੇ ਲੈ ਆਂਦਾ, ਦੂਜਾ ਆਸ਼ੂ ਨੇ ਆਉਣਾ ਇੱਥੇ, ਹੋਰ ਕਿਹਨੇ ਆਉਣਾ? ਤੇ ਇਹ ਦੋਨੋਂ ਚਿਹਰੇ ਜਿਹੜੇ ਹੈਗੇ, ਇਹਨਾਂ ਦਾ ਜਿਹੜਾ ਅਸਲੀਅਤ ਉਜਾਗਰ ਕਰਨ ਵਾਸਤੇ ਮੈਂ ਅਵੇਲੇਬਲ ਹੈਗਾ ਤੇ ਜਿਸ ਤਰ੍ਹਾਂ ਦੀ ਵੀ ਸੇਵਾ ਆਉਣ ਵਾਲੇ ਸਮੇਂ ਵਿੱਚ ਪਾਰਟੀ ਵੱਲੋਂ ਹੋਊਗੀ, ਜਿਸ ਤਰ੍ਹਾਂ ਦੇ ਚਿਹਰੇ ਨੂੰ ਵੀ ਪਾਰਟੀ ਰਿਕਮੈਂਡ ਕਰੂਗੀ, ਹੰਡਰਡ ਪਰਸੈਂਟ ਸੀਟ ਜਿਹੜੀ ਜਿੱਤ ਕੇ ਬੀਜੇਪੀ ਦੇ ਹੱਕ 'ਚ ਜਾਂਦੀ ਦਿਖਾਈ ਦਿੰਦੀ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਵੀ ਇਲੈਕਸ਼ਨ ਲੜੇ ਸੀਗੇ, ਸਿਮਰਜੀਤ ਸਿੰਘ ਬੈਂਸ ਤੇ ਹੋਰ ਲੋਕਾਂ ਦੇ ਖਿਲਾਫ ਜਿਹੜਾ ਵਾ ਜੰਮ ਕੇ ਪ੍ਰਚਾਰ ਵੀ ਕੀਤਾ ਸੀਗਾ, ਤੁਸੀਂ ਇਲੈਕਸ਼ਨ ਵੀ ਲੜੇ ਸੀਗੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਉਹ ਵੀ ਚਿਹਰੇ ਜਿਹੜੇ ਨੇ ਦੂਜੀ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ?
ਲੁਧਿਆਣੇ ਵਾਲਿਆਂ ਨੇ ਤਾਂ ਮੇਰੀ ਉਦੋਂ ਹੀ ਇੰਨੀ ਇੱਜ਼ਤ ਰੱਖੀ ਸੀ ਕਿ ਮੈਂ ਵੋਟ ਵਾਸਤੇ ਤਾਂ ਇਲੈਕਸ਼ਨ ਲੜੇ ਨਹੀਂ ਸੀ, ਸਭ ਨੂੰ ਪਤਾ ਸੀ ਮੈਂ ਕੋਈ ਵੋਟ ਮੰਗੀ ਨਹੀਂ ਸੀ ਉਹਦੇ ਵਿੱਚ। ਮੈਂ ਇਹ ਕਿਹਾ ਸੀ ਇਹਨਾਂ ਚਿਹਰਿਆਂ ਨੂੰ ਜਿਹੜਾ ਹੈਗਾ ਆਪਣਾ ਸਹੀ ਟਿਕਾਣਾ ਵਿਖਾਓ, ਲੋਕਾਂ ਨੇ ਵਿਖਾਤਾ। ਜੇਲ੍ਹਾਂ ਤੱਕ ਕੱਟਿਆ ਹੀ ਹੈ, ਮੁੱਲ ਦੇ ਇਨਸਾਫ ਲੈ ਕੇ ਬਾਹਰ ਤੁਰੇ ਫਿਰਦੇ ਆ, ਜ਼ਮਾਨਤਾਂ ਕਰਾ ਕੇ ਤੁਰੇ ਫਿਰਦੇ, ਮੁੱਲ ਦੀਆਂ ਦੁਕਾਨਾਂ ਤੋਂ ਲਏ ਇਨਸਾਫ ਲੋਕਾਂ ਦੇ ਇਨਸਾਫ ਨਹੀਂ ਹੁੰਦੇ। ਲੋਕਾਂ ਦੀ ਕਚਹਿਰੀ ਵਿਚਾਰੇ ਹਿਸਾਬ ਸਾਰੇ ਦੇਣ ਵਾਲੇ ਆ। ਇਸ ਕਰਕੇ ਇਹ ਸਾਰੇ ਲੋਕ ਜਿਹੜੇ ਹੈਗੇ ਇਹਨਾਂ ਨੂੰ ਬਹੁਤ ਤਕਲੀਫ ਹੋਊਗੀ ਮੈਥੋਂ। ਮੈਂ ਬਿਲਕੁਲ ਆਪਣੀ ਗੱਲ ਉਸੇ ਤਰੀਕੇ ਨਾਲ ਸੱਚ ਹੱਕ ਸੱਚ ਦੀ ਕਰਦਾ ਹੋਇਆ ਇਹਨਾਂ ਦੇ ਚਿਹਰੇ ਜਿਹੜੇ ਹੈਗੇ ਲੋਕਾਂ ਦੇ ਸਾਹਮਣੇ ਉਜਾਗਰ ਕਰਦੇ ਰਹਾਂਗਾ, ਕਿਉਂਕਿ ਲੋਕਾਂ ਦੀ ਯਾਦਾਸ਼ਤ ਕਈ ਵਾਰੀ ਭੁੱਲ ਜਾਂਦੇ ਬਹੁਤ ਜਲਦੀ ਵੀ ਹਾਂ ਇਹ ਬੰਦਾ ਕੌਣ ਸੀ। ਤੇ ਇੱਕ ਤਾਂ ਇਹ ਯਾਦ ਕਰਾਉਣਾ ਬਹੁਤ ਜ਼ਰੂਰੀ ਹੈ, ਇੱਕ ਆਪਸ਼ਨ ਨਹੀਂ ਹੈਗੀ ਲੋਕਾਂ ਕੋਲ, ਠੀਕ ਹੈ। ਚੰਗੇ ਚਿਹਰਿਆਂ ਵਾਸਤੇ ਮੈਂ ਤਾਂ ਹੀ ਗੱਲ ਕਰ ਰਿਹਾ ਵੀ ਲੋਕਾਂ ਨੂੰ ਆਉਣਾ ਚਾਹੀਦਾ, ਹਿੰਮਤ ਕਰਕੇ ਬਾਹਰ ਸੱਚ ਬੋਲਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਕੌਨਫੀਡੈਂਸ ਹੋਵੇ ਕਿ ਆਹ ਲੋਕ ਹੈਗੇ ਜਿਹੜੇ ਲੋਕਾਂ ਦੇ ਹੱਕ ਸੱਚ ਦੀ ਗੱਲ ਕਰ ਸਕਦੇ ਆ ਔਰ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ, ਇਹ ਕਿਸੇ ਅੱਗੇ ਝੁਕ ਨਹੀਂ ਸਕਦੇ। ਇਸ ਤਰ੍ਹਾਂ ਦੀ ਪਰਸਨੈਲਿਟੀ ਜਦੋਂ ਜਿੰਨਾ ਚਿਰ ਬੀਜੇਪੀ ਜਾਂ ਕਿਸੇ ਹੋਰ ਪਾਰਟੀ ਕਿਤੇ ਵੀ ਹੋਵੇ ਨਹੀਂ, ਜਿਹੜੇ ਚਿਹਰੇ ਜਿੰਨਾ ਚਿਰ ਨਹੀਂ ਚੰਗੇ ਆਉਂਦੇ ਓਨਾ ਚਿਰ ਕਿਸੇ ਵੀ ਪਾਰਟੀ ਦੀ ਤਰੱਕੀ ਹੋਣੀ ਬਹੁਤ ਮੁਸ਼ਕਲ ਹੈ। ਤੇ ਉਮੀਦ ਕਰਦਾ ਜੋ ਪਾਰਟੀ ਡਿਸਪਲਿਨ ਬੀਜੇਪੀ ਦਾ ਮੈਂ ਵੇਖਿਆ, ਇੱਥੇ ਪਰਿਵਾਰਵਾਦ ਤਾਂ ਹੈ ਨਹੀਂਗਾ, ਇੱਥੇ ਇੱਥੇ ਇਹ ਤਾਂ ਹੈ ਨਹੀਂ ਵੀ ਕਿਸੇ ਦੇ ਗਾਂਹ ਆਲਾ ਦੇ ਗਾਂਹ ਤੁਰੇ ਫਿਰਨਾ। ਤੇ ਇਸ ਕਰਕੇ ਇਹ ਸਭ ਤੋਂ ਵੱਡੀ ਗੱਲ ਹੈ ਕਿ ਡੈਮੋਕ੍ਰੇਸੀ ਹੈ ਪਾਰਟੀ ਦੇ ਵਿੱਚ, ਸਭ ਤੋਂ ਵੱਡਾ ਅਟਰੈਕਸ਼ਨ ਪੁਆਇੰਟ ਇਹਨਾਂ ਦਾ ਇਹ ਹੈਗਾ। ਮੈਂ ਮੀਟਿੰਗ ਕੱਲ੍ਹ ਜਿਹੜਾ ਮੈਂ ਜੁਆਇਨ ਕੀਤਾ, ਅਟੈਂਡ ਕੀਤੀ ਹੈ, ਤਾਂ ਅਸੀਂ ਜਿਸ ਤਰ੍ਹਾਂ ਪੁਲਿਸ ਡਿਪਾਰਟਮੈਂਟ ਵਿੱਚ ਨੌਕਰੀਆਂ ਕਰਦੇ ਸੀ ਤੇ ਜਿਸ ਤਰ੍ਹਾਂ ਜਵਾਬਦੇਹੀ ਸਾਡੀ ਉੱਥੇ ਮੰਗੀ ਜਾਂਦੀ ਸੀ ਐਸ ਐਚ ਓਆਂ ਦੀ, ਡੀ ਐਸ ਪੀਆਂ ਦੀ, ਉਸ ਤਰ੍ਹਾਂ ਦਾ ਮਾਹੌਲ ਮੈਂ ਕੱਲ੍ਹ ਦੇਖਣ ਨੂੰ ਮਿਲਿਆ। ਤਾਂ ਡਿਸਪਲਿਨ ਹੈ, ਤਾਂ ਡਿਸਪਲਿਨ ਦੇ ਵਿੱਚ ਹੀ ਰਹੇ। ਐਵੇਂ ਗੱਲਾਂ ਕਰਦੇ ਲੋਕ, ਜੇ ਸੱਚ ਬੋਲੇ ਆ ਤਾਂ ਫਿਰ ਇਲਜ਼ਾਮ ਹੋ ਗਏ ਜੀ, ਇਲਜ਼ਾਮ ਲੱਗਦੇ। ਇਹ ਸਭ ਡਰਾਮੇਬਾਜ਼ੀਆਂ ਜਿਹੜੀਆਂ ਹੈਗੀਆਂ, ਕੁਛ ਮੀਡੀਆ ਦਾ ਪਾਰਟ ਰਿਹਾ, ਕੁਛ ਹੋਰ ਲੋਕਾਂ ਦਾ ਰਿਹਾ, ਜਿਨ੍ਹਾਂ ਨੇ ਇਹਨੂੰ ਇਲਜ਼ਾਮਾਂ 'ਚ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਸੱਚ ਜਿਹੜੇ ਹੁੰਦੇ ਆ ਉਹ ਸੱਚ ਹੀ ਹੁੰਦੇ, ਸਮਾਂ ਪਾ ਕੇ ਬਾਹਰ ਆ ਜਾਂਦੇ। ਅੱਜ ਦੱਬੇ ਆ, ਕੱਲ੍ਹ ਨੂੰ ਹੋਰ ਕਿਸੇ ਜਗ੍ਹਾ 'ਤੇ ਬੈਠ ਕੇ, ਜਿਵੇਂ ਅੱਜ ਮੈਂ ਇਸ ਪਲੇਟਫਾਰਮ 'ਤੇ ਬੈਠ ਕੇ ਗੱਲ ਕਰੂੰਗਾ ਤਾਂ ਗੱਲ ਦੂਰ ਤੱਕ ਜਾਊਗੀ, ਕਿੰਨਾ ਚਿਰ ਦੱਬੀ ਰਹੂਗੀ? ਸੱਚ ਨੇ ਤਾਂ ਉੱਪਰ ਆਉਣਾ ਹੀ ਆਉਣਾ ਤੇ ਉਹਨੂੰ ਉੱਪਰ ਲਿਆਉਣ ਦੀ ਹਰ ਕੋਸ਼ਿਸ਼ ਜਿਹੜੀ ਹੈਗੀ ਹੈ ਮੈਂ ਆਪਣੇ ਜ਼ਿੰਦਗੀ ਦੇ ਅਖੀਰਲੇ ਸਾਹਾਂ ਤੱਕ ਕਰਦਾ ਰਹੂੰਗਾ।
ਤਿਆਰ ਹੋ ਜਿਮਨੀ ਚੋਣਾਂ ਦੇ ਵਾਸਤੇ ਪਾਰਟਿਸਿਪੇਟ ਕਰਨ ਵਾਸਤੇ?
ਬਿਲਕੁਲ ਬਿਲਕੁਲ। ਜੇ ਹੁਣ ਬੀਜੇਪੀ ਜੁਆਇਨ ਕੀਤੀ, ਇਲੈਕਸ਼ਨ ਸਾਡੇ ਵੈਸਟ ਵਿੱਚ ਆਇਆ ਹੋਇਆ ਤੇ ਤਿਆਰੀ ਨਾ ਹੋਣ ਦਾ ਤਾਂ ਪਰਪਸ ਹੀ ਕੋਈ ਨਹੀਂਗਾ। ਮੈਂ ਤਾਂ ਪਹਿਲੇ ਸਮੇਂ ਦੇ ਵਿੱਚ ਵੀ ਰਿਹਾ ਤੇ ਹੁਣ ਤਾਂ ਬਹੁਤ ਸਟਰੈਂਥ ਦੇ ਨਾਲ ਅਸੀਂ ਇਹ ਇਲੈਕਸ਼ਨ ਜਿਸ ਨੂੰ ਵੀ ਪਾਰਟੀ ਜਿਹੜਾ ਯੋਗ ਸਮਝੂਗੀ ਉਹਨੂੰ ਜਿਤਾ ਕੇ ਬੀਜੇਪੀ ਦੀ ਜਿਹੜੀ ਹੈਗੀ ਹੈ ਜਿੱਤ ਜਿਹੜੀ ਹੈ ਸ਼ੋਰ ਕਰਾਂਗੇ।
ਤੁਸੀਂ ਵੀ ਦਾਅਵੇਦਾਰ ਹੋ?
ਨਹੀਂ, ਮੈਂ ਕੋਈ ਦਾਅਵੇਦਾਰ ਨਹੀਂ ਹੈਗਾ। ਮੈਂ ਆਪੇ ਕੱਲ੍ਹ ਜੁਆਇਨ ਕੀਤਾ ਹੈਗਾ, ਮੈਂ ਆਪਦੀ ਕੋਈ ਦਾਅਵੇਦਾਰੀ ਨਾ ਪੇਸ਼ ਕਰਨੀ ਹੈ, ਨਾ ਮੈਂ ਉਮੀਦ ਰੱਖਦਾ। ਜਿਸ ਤਰ੍ਹਾਂ ਦਾ ਵੀ ਪਾਰਟੀ ਦਾ ਕੋਈ ਡਿਸੀਜਨ ਹੋਊਗਾ, ਜਿਸ ਬਾਰੇ ਵੀ ਹੋਊਗਾ, ਉਹਦੇ 'ਤੇ ਪੂਰਾ ਫੁੱਲ ਚੜਾਵਾਂਗੇ।
ਜੀ ਬਿਲਕੁਲ, ਆ ਸੀਗੇ ਸਾਬਕਾ DSP Balwinder Sekhon, ਜਿਨ੍ਹਾਂ ਨੇ BJP ਜੁਆਇਨ ਕੀਤੀ ਹੈ ਤੇ BJP ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਕਿਸ ਤਰ੍ਹਾਂ ਬਦਲੇਗੀ ਤੇ ਲੁਧਿਆਣਾ ਵੈਸਟ ਸੀਟ ਨੂੰ ਲੈ ਕੇ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਹੋਈ ਨਜ਼ਰ ਆਏਗੀ, ਤਮਾਮ ਮੁੱਦਿਆਂ ਦੇ ਉੱਤੇ ਆਪਣੀ ਬੇਬਾਕੀ ਦੇ ਨਾਲ ਰਾਏ ਰੱਖਦੇ ਨਜ਼ਰ ਆਏ ਨੇ। ਤਾਂ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਕੀ ਰਿਜ਼ਲਟ ਸਾਹਮਣੇ ਆਉਂਦੇ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਿਸ ਓਰ ਜਾਂਦੀ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।